ਓਏ ਸਤਿ ਸ਼੍ਰੀ ਅਕਾਲ ਦੋਸਤੋ, ਆ ਸੀ ਬੱਬੂ ਮਾਨ ਦੀ ਪਹਿਲੀ ਕੈਸਟ। ਇਹਦੀ ਆ ਡੱਬੀ ਦੇ ਉੱਪਰਲਾ ਜਿਹੜਾ ਰੈਪਰ ਹੁੰਦਾ, ਮੈਂ ਲੈ ਕੇ ਦਿਖਾ ਰਿਹਾ ਤੁਹਾਨੂੰ। ਇਹਦੇ ਉੱਪਰ ਦੇਖੋ, ਸੱਜਣ ਰੁਮਾਲ ਦੇ ਗਿਆ। ਜਦੋਂ ਇਹ ਕੈਸਟ ਆਈ ਸੀਗੀ ਤੇ ਕਿਸੇ ਨੂੰ ਪਤਾ ਨਹੀਂ ਸੀ ਲੱਗਾ। ਇਹਦੇ ਵਿੱਚ ਵੀ ਉਹੀ ਅੱਠ ਗੀਤ ਸੀਗੇ, ਸੱਜਣ ਰੁਮਾਲ ਦੇ ਗਿਆ, ਲੋਕਾਂ ਪੀਤੀ ਤੁਪਕਾ ਤੁਪਕਾ, ਪਹਿਰਾ ਲੱਗਦਾ, ਪਰ ਇਹ ਗੀਤ ਨਹੀਂ ਸੀ ਚੱਲੇ। ਕਾਰਨ ਕਾਰਨ ਇਹ ਸੀ ਕਿ ਮਿਊਜ਼ਿਕ ਉਹ ਹੀ ਸੀ ਜਿਹੜਾ ਪਹਿਲਾਂ ਜਿੱਦਾਂ ਦਾ ਹੁੰਦਾ ਸੀ। ਪੰਮਾ ਸਰਾਏ, ਕਰਮਜੀਤ ਸੋਈ, ਕੀ ਨਾਂ ਆ, ਤੁਸੀਂ ਦੇਖਿਆ ਹੋਣਾ ਉੱਪਰ ਹਨਾ, ਜੋ ਵੀ ਇਹ ਬੰਦੇ ਸੀ ਜੇ ਇਹਨਾਂ ਨੇ ਇਹ ਕੈਸਟ ਕਰਵਾਈ ਸੀ। ਚਲੋ ਯਾਰਾਂ ਦੋਸਤ ਹੋਣਗੇ ਬੱਬੂ ਮਾਨ ਦੇ, ਤੇ ਚਲੋ ਉਹਨਾਂ ਦਿਨਾਂ 'ਚ ਇਹ ਸੀ ਵੀ ਚਲੋ ਆਪਣਾ ਮੁੰਡਾ ਗਾਉਂਦਾ ਆ ਵੀ ਆਪਾਂ ਅੱਗੇ ਲੈ ਕੇ ਆਉਂਦੇ ਨਾ, ਬੜਾ ਹੁੰਦਾ। ਪਰ ਜਦੋਂ ਇਹੋ ਹੀ ਕੈਸਟ ਉੱਨੀ ਸੌ ਨੜਿਨਵੇਂ 'ਚ ਦੁਬਾਰਾ ਡਿਜੀਟਲ ਮਿਊਜ਼ਿਕ ਦੇ ਵਿੱਚ ਆਉਂਦੀ ਆ ਤੇ ਕਿਆ ਧੁੰਮਾਂ ਪਾਉਂਦੀ ਆ। ਗਾਣੇ ਵੀ ਉਹੀ ਸੀ, ਕਲਾਕਾਰ ਵੀ ਉਹੀ ਸੀ, ਸਾਰਾ ਕੁਝ ਉਹੀ ਸੀ। ਇਹੋ ਸਤਾਨਵੇਂ 'ਚ ਫੇਲ ਹੁੰਦੀ ਆ ਤੇ ਨੜਿਨਵੇਂ 'ਚ ਪਾਸ ਹੁੰਦੀ ਆ। ਗੱਲ ਇਹ ਕਿ ਕੰਪਨੀ ਵੀ ਵਧੀਆ ਮਿਲ ਗਈ, ਉੱਤੇ ਉਹ ਮਿਊਜ਼ਿਕ ਵਧੀਆ ਮਿਲ ਗਿਆ, ਤੇ ਇਸ ਕੈਸਟ ਨੇ ਸਾਰੇ ਹੀ ਧੁੰਮਾਂ ਪਾਤੀਆਂ ਸੀ ਜੀ, ਬਹਿ ਜਾ ਬਹਿ ਜਾ ਕਰਤੀ ਸੀ ਤੇ ਬੱਬੂ ਮਾਨ ਨੂੰ ਸੁਪਰਸਟਾਰ ਬਣਾਤਾ ਸੀ। ਤੇ ਇੱਕ ਟ੍ਰੈਂਡ ਵੀ ਇਹਦੇ ਨਾਲ ਬਹੁਤ ਚੇਂਜ ਹੋ ਗਿਆ ਸੀ। ਜਿਵੇਂ ਪਹਿਲਾਂ ਜਿੱਦਾਂ ਦੇ ਗੀਤ ਆਉਂਦੇ ਸੀ, ਉਹ ਤੋਂ ਪਰੇ ਹਟ ਕੇ ਗੀਤ ਇਹ ਆਏ ਸੀ ਬੱਬੂ ਮਾਨ ਦੇ। ਤੇ ਬੜੀ ਮਿਹਨਤ ਨਾਲ ਮੈਂ ਆ ਲੱਭਿਆ ਆ, ਤੇ ਜਿਨ੍ਹਾਂ ਨੂੰ ਨਹੀਂ ਸੀ ਇਹਦੇ ਬਾਰੇ ਪਤਾ, ਉਹਨਾਂ ਤੱਕ ਜ਼ਰੂਰ ਪਹੁੰਚਾਓ ਤੇ ਲੋਕਾਂ ਨੂੰ ਪਤਾ ਲੱਗ ਸਕੇ ਬੱਬੂ ਮਾਨ ਦੀ ਪਹਿਲੀ ਕੈਸਟ ਇਹ ਸੀ। ਉਸ ਤੋਂ ਬਾਅਦ ਆਈ ਸੀ ਤੂੰ ਮੇਰੀ ਮਿਸ ਇੰਡੀਆ, ਪਰ ਗਾਣੇ ਇਹੋ ਹੀ ਸੀ। ਸੋ ਧੰਨਵਾਦ। ਜੇ ਕੋਈ ਗੱਲ ਰਹਿ ਗਈ ਹੋਵੇ ਤਾਂ ਤੁਸੀਂ ਕਮੈਂਟ ਕਰਕੇ ਥੱਲੇ ਕਰ ਦਿਓ।